ਦੋ ਜਿਗਰੀ ਦੋਸਤਾਂ ਦਾ ਐਕਸੀਡੈਂਟ ਹੋਇਆ ਤੇ ਸੜਕ ਹਾਦਸੇ ਦੇ ਵਿੱਚ ਦੋਨਾਂ ਦੀ ਮੌਤ ਹੋ ਚੁੱਕੀ ਹੈ। ਇੱਕ ਦੀ ਤਾਂ ਦੱਸਿਆ ਜਾ ਰਿਹਾ ਹੈ ਕਿ ਅਜੇ 20 ਦਿਨ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਤੇ ਘਰਵਾਲੀ ਦੇ ਮਹਿੰਦੀ ਤੱਕ ਨਹੀਂ ਲੱਥੀ ਹੱਥਾਂ ਦੇ ਉੱਪਰੋਂ, ਤਾਂ ਹੁਣ ਘਰ ਦੇ ਵਿੱਚ ਸੱਥਰ ਵਿਛ ਚੁੱਕੇ ਨੇ। ਖੁਸ਼ੀਆਂ ਜਿਹੜੀਆਂ ਨੇ ਉਹ ਗਮੀਆਂ ਦੇ ਵਿੱਚ ਬਦਲ ਚੁੱਕੀਆਂ ਨੇ। ਦੋਨਾਂ ਹੀ ਦੋਸਤਾਂ ਦੇ ਨਾਲ ਭਿਆਨਕ ਤੇ ਦਰਦਨਾਕ ਹਾਦਸਾ ਵਾਪਰਿਆ, ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਤਸਵੀਰਾਂ ਵੀ ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਹੁਣ ਕੀ ਮਾਹੌਲ ਹੈ। ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੋ ਚੁੱਕਿਆ ਹੈ। ਮਾਂ ਪਿਓ ਜਿਹੜੇ ਨੇ ਆਪਣੇ ਪੁੱਤਾਂ ਨੂੰ ਆਵਾਜ਼ ਲਗਾ ਰਹੇ ਨੇ। ਇੱਕ ਦੀ ਉਮਰ ਅਜੇ 25 ਸਾਲ ਹੈ ਔਰ ਦੂਸਰੇ ਨੌਜਵਾਨ ਦੀ ਉਮਰ ਅਜੇ 23 ਕੁ ਸਾਲ ਦੱਸੀ ਜਾ ਰਹੀ ਹੈ। ਦੋਨਾਂ ਦੀ ਉਮਰ ਵੀ ਕੁਝ ਨਹੀਂ ਹੈ। ਇੱਕ ਦਾ ਨਾਮ ਸੰਜੇ ਕੁਮਾਰ ਹੈ ਔਰ ਦੂਸਰੇ ਦਾ ਨਾਮ ਨਰਿੰਦਰ ਸਿੰਘ ਹੈ। ਸੰਜੇ ਕੁਮਾਰ ਦਾ 20 ਦਿਨ ਪਹਿਲਾਂ ਹੀ ਵਿਆਹ ਹੋਇਆ ਸੀਗਾ, 25 ਕੁ ਸਾਲ ਉਸ ਦੀ ਉਮਰ ਹੈ ਔਰ ਨਰਿੰਦਰ ਸਿੰਘ ਦੀ 23 ਸਾਲ ਉਮਰ ਦੱਸੀ ਜਾ ਰਹੀ ਹੈ। ਦੋਨੋਂ ਰੋਟੀ ਛੰਨਾ ਦੇ ਰਹਿਣ ਵਾਲੇ ਨੇ, ਇੱਕ ਰੋਟੀ ਤੇ ਇੱਕ ਰੋਟੀ ਛੰਨਾ ਦਾ ਰਹਿਣ ਵਾਲਾ ਹੈ। ਦੋਨੋਂ ਜਾਣੇ ਇਕੱਠੇ ਕੰਮ ਤੇ ਜਾਂਦੇ ਸੀ। ਨਾਭਾ ਦੀ ਨਿੱਜੀ ਫੈਕਟਰੀ ਦੇ ਵਿੱਚ ਦੱਸਿਆ ਜਾਂਦਾ ਕਿ ਦੋਨੋਂ ਕੰਮ ਕਰਦੇ ਸੀ ਔਰ ਕੰਮ ਤੋਂ ਘਰ ਵਾਪਸ ਆ ਰਹੇ ਸੀਗੇ ਔਰ ਮਹਿਜ਼ 2 ਮਿੰਟ ਦੀ ਦੂਰੀ ਤੇ ਹੀ ਇਹਨਾਂ ਦਾ ਘਰ ਸੀਗਾ, ਤਾਂ ਉੱਥੇ ਹੀ ਐਕਸੀਡੈਂਟ ਹੋ ਗਿਆ। ਦੇਖ ਸਕਦੇ ਹੋ ਕਿ ਜਦੋਂ ਹੋਣੀ ਨੇ ਦਸਤਕ ਦਿੱਤੀ ਹੋਵੇ ਤਾਂ ਚਾਹੇ ਘਰ ਭਾਵੇਂ 2 ਕਦਮਾਂ ਦਾ ਹੋਵੇ, ਚਾਹੇ 2 ਮਿੰਟ ਦਾ ਰਸਤਾ ਕਿਉਂ ਨਾ ਹੋਵੇ, ਹੋਣੀ ਨਹੀਂ ਪਹੁੰਚਣ ਦਿੰਦੀ, ਹੋਣੀ ਆਪਣਾ ਕੰਮ ਕਰਕੇ ਹੀ ਰਹਿੰਦੀ ਹੈ। ਤਾਂ ਦੋ ਦੋਸਤਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਇੱਕ ਅਣਪਛਾਤੇ ਵਹੀਕਲ ਦੇ ਵੱਲੋਂ ਟੱਕਰ ਮਾਰੀ ਗਈ, ਟੱਕਰ ਮਾਰ ਕੇ ਵਹੀਕਲ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ। ਤਾਂ ਉਸ ਦੀ ਵੀ ਚਾਲਕ ਦੀ ਤੇ ਵਹੀਕਲ ਦੋਨਾਂ ਦੀ ਭਾਲ ਹੈ। ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ ਕਿ ਉਹ ਕਿਹੜਾ ਵਹੀਕਲ ਹੈ ਜਿਸ ਨੇ ਟੱਕਰ ਮਾਰ ਕੇ ਤੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੋਨੋਂ ਜਿਗਰੀ ਦੋਸਤ ਦੱਸੇ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਬੜੇ ਲੰਮੇ ਸਮੇਂ ਤੋਂ ਇਹ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਸੀ ਔਰ ਦੋਨੋਂ ਰੋਜ਼ਾਨਾ ਇਕੱਠੇ ਜਾਂਦੇ ਸੀ ਔਰ ਇਕੱਠੇ ਘਰ ਨੂੰ ਵਾਪਸ ਆਉਂਦੇ ਸੀ। ਤਾਂ ਇੱਕ ਦੋਸਤ ਦਾ ਤਾਂ 20 ਦਿਨ ਪਹਿਲਾਂ, ਸੰਜੇ ਕੁਮਾਰ ਦਾ ਤਾਂ 20 ਦਿਨ ਪਹਿਲਾਂ ਹੀ ਜਿਹੜਾ ਆ ਉਹ ਵਿਆਹ ਹੋਇਆ ਤੇ ਘਰ ਦੇ ਵਿੱਚ ਹੁਣ ਤੁਸੀਂ ਹਾਲਾਤ ਦੇਖ ਸਕਦੇ ਹੋ, ਪਰਿਵਾਰ ਦੇ ਜੋ ਹਾਲਾਤ ਬਣੇ ਹੋਏ ਨੇ, ਆਪਣੇ ਪੁੱਤਾਂ ਦੀ ਦੇਹਾਂ ਨੂੰ ਦੇਖ ਕੇ, ਲਾਸ਼ਾਂ ਨੂੰ ਦੇਖ ਕੇ ਪਰਿਵਾਰ ਦਾ ਬੁਰਾ ਹਾਲ ਹੈ। ਆਵਾਜ਼ਾਂ ਦਿੱਤੀਆਂ ਜਾ ਰਹੀਆਂ ਨੇ ਕਿ ਪੁੱਤ ਇੱਕ ਵਾਰੀ ਤਾਂ ਵਾਪਸ ਆ ਜਾਓ। ਤਾਂ ਚੂੜੇ ਵਾਲੇ ਦੀ ਜੇਕਰ ਅਸੀਂ ਗੱਲ ਕਰਦੇ ਹਾਂ, ਜਿਸ ਵੀਰ ਦਾ 20 ਦਿਨ ਪਹਿਲਾਂ ਵਿਆਹ ਹੋਇਆ, ਉਹ ਵੀ ਵਿਚਾਰੀ ਸੁੱਤ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੋਇਆ। ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਪਰਿਵਾਰ ਦੇ ਵਿੱਚ 20 ਦਿਨ ਪਹਿਲਾਂ ਸ਼ਗਨ ਮਨਾਏ ਗਏ ਹੋਣ, 20 ਦਿਨ ਪਹਿਲਾਂ ਇਸ ਘਰ ਦੇ ਵਿੱਚ ਜਿਹੜੀ ਹੈ ਉਹ ਡੋਲੀ ਲਿਆਂਦੀ ਗਈ ਹੋਵੇ, ਵਿਆਹ ਕੇ ਇੱਕ ਹੋਰ ਪਰਿਵਾਰਕ ਮੈਂਬਰ ਇਸ ਘਰ ਦੇ ਵਿੱਚ ਆਇਆ ਹੋਵੇ, ਤਾਂ ਅਜਿਹੀ ਗੱਲ ਤਾਂ ਦੂਰ ਦੂਰ ਤੱਕ ਕਿਤੇ ਨਹੀਂ ਸੁੱਝਦੀ ਜੋ ਭਾਣਾ ਇਸ ਪਰਿਵਾਰ ਦੇ ਨਾਲ ਵਾਪਰ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬੇਸ਼ੱਕ ਹੌਸਲਾ ਦਿੱਤਾ ਜਾ ਰਿਹਾ ਨਵ ਵਿਆਹੀ ਲੜਕੀ ਨੂੰ, ਪਰ ਕਿੱਥੇ, ਕਿਉਂਕਿ ਇੱਕ ਜਿਸ ਦਾ ਸਾਈਂ ਚਲਿਆ ਜਾਵੇ ਔਰ ਦੂਸਰਾ ਪਰਿਵਾਰ ਦਾ ਜਿਨ੍ਹਾਂ ਦਾ ਸੋਹਣਾ ਸੁਨੱਖਾ ਪੁੱਤ ਅਜੇ ਮਹਿਜ਼ 25 ਕੁ ਸਾਲ ਦੀ ਉਮਰ ਹੈ, 25 ਕੁ ਸਾਲ ਦੇ ਵਿੱਚ ਹੀ ਵਿਆਹ ਹੋ ਗਿਆ।
ਨਿੱਜੀ ਫੈਕਟਰੀ ਦੇ ਵਿੱਚ ਨਾਭਾ ਦੇ ਵਿੱਚ ਕੰਮ ਕਰਦੇ ਸੀ। ਕੰਮ ਕਰਕੇ ਵਾਪਸ ਆਪਣੇ ਘਰ ਪਰਤ ਰਹੇ ਸੀ ਔਰ ਅੱਧਾ ਕਿਲੋਮੀਟਰ ਦੂਰ, 2 ਮਿੰਟ ਦੀ ਦੂਰੀ ਤੇ ਹੀ ਦੋਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ, ਤਾਂ ਉੱਥੇ ਹੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਔਰ ਇੱਕ ਹੋਰ ਸੰਜੇ ਕੁਮਾਰ ਨੇ ਸ਼ਾਮ ਨੂੰ ਆਪਣੇ ਸਾਲੇ ਨੂੰ ਜਿਹੜਾ ਏਅਰਪੋਰਟ ਤੇ ਵੀ ਛੱਡਣ ਜਾਣਾ ਸੀ, ਉਸ ਦੇ ਸਾਲੇ ਦਾ ਦੱਸਿਆ ਜਾ ਰਿਹਾ ਕਿ ਵੀਜ਼ਾ ਆਇਆ ਹੋਇਆ ਸੀਗਾ, ਉਹਨੂੰ ਵੀ ਏਅਰਪੋਰਟ ਤੇ ਛੱਡਣ ਜਾਣਾ ਸੀਗਾ। ਤਾਂ ਦੇਖ ਸਕਦੇ ਹੋ ਇਹ ਪਰਿਵਾਰ ਛੋਟੀਆਂ-ਛੋਟੀਆਂ ਖੁਸ਼ੀਆਂ ਮਨਾਉਂਦਾ ਹੈ, ਵੱਡੀਆਂ-ਵੱਡੀਆਂ ਪਲੈਨਿੰਗਸ ਕਰਦਾ ਹੈ ਕਿ ਮੈਂ ਘਰ ਤੋਂ ਕੰਮ ਤੋਂ ਘਰ ਜਾਵਾਂਗਾ, ਘਰ ਜਾ ਕੇ ਮੈਂ ਆਪਣੇ ਫੈਮਿਲੀ ਫੰਕਸ਼ਨ ਦੇ ਵਿੱਚ ਸ਼ਾਮਲ ਹੋਣਾ ਹੈ, ਮੈਂ ਆਪਣੇ ਸਾਲੇ ਨੂੰ ਏਅਰਪੋਰਟ ਤੇ ਛੱਡਣ ਜਾਣਾ ਹੈ। ਤਾਂ ਤਮਾਮ ਪਲੈਨਿੰਗ ਕੀਤੀਆਂ ਹੁੰਦੀਆਂ ਨੇ ਇੱਕ ਇਨਸਾਨ ਦੇ ਵੱਲੋਂ, ਪਰ ਉਹ ਸਾਰੀਆਂ ਪਲੈਨਿੰਗਸ ਵਿੱਚੇ ਰਹਿ ਜਾਂਦੀਆਂ ਜਦੋਂ ਹੋਣੀ ਦੀ ਦਸਤਕ ਦਿੰਦੀ ਹੈ। ਤਾਂ ਦਰਦਨਾਕ ਹਾਦਸਾ ਵਾਪਰਿਆ ਹੈ। ਉਹ ਅਸੀਂ ਤਸਵੀਰਾਂ ਕਿਸੇ ਕਾਰਨ ਕਰਕੇ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦੇ, ਜੋ ਸੜਕ ਤੇ ਹਾਲਤ ਦੇ ਵਿੱਚ ਇਹ ਦੋਨਾਂ ਨੌਜਵਾਨਾਂ ਦੀ ਡੈੱਡ ਬੋਡੀ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ। ਪਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਧਾਹਾਂ ਮਾਰ ਮਾਰ ਕੇ ਮਾਂ ਪਿਓ ਰੋ ਰਹੇ ਹੈ, ਚੂੜੇ ਵਾਲੀ ਰੋ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਤੋਂ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਤਸਵੀਰ, ਜਿੱਥੋਂ ਕਿ ਹੁਣ ਪਰਿਵਾਰ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਦੋਨਾਂ ਨੂੰ ਮਾਂ ਪਿਓ ਦੇ ਵੱਲੋਂ ਆਵਾਜ਼ ਮਾਰੀ ਜਾ ਰਹੀ ਹੈ ਆਪਣੇ ਪੁੱਤਰਾਂ ਨੂੰ ਕਿ ਪੁੱਤਰੋ ਵਾਪਸ ਆ ਜਾਓ, ਪਰ ਨਹੀਂ, ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀਗਾ। ਤਸਵੀਰਾਂ ਵੀ ਦੇਖ ਸਕਦੇ ਹੋ, ਸੋਹਣੇ ਜਵਾਨ ਇਹ ਗੱਭਰੂ ਨੇ, ਇੱਕ ਦੀ ਉਮਰ 23 ਸਾਲ ਹੈ ਔਰ ਇੱਕ ਦੀ ਉਮਰ 25 ਸਾਲ ਹੈ। 25 ਸਾਲ ਸੰਜੇ ਕੁਮਾਰ, ਜਿਸ ਦਾ 20 ਦਿਨ ਪਹਿਲਾਂ ਵਿਆਹ ਹੋਇਆ ਸੀਗਾ, ਔਰ ਨਰਿੰਦਰ ਸਿੰਘ, ਜਿਸ ਦੀ ਉਮਰ 23 ਸਾਲ ਹੈ। ਔਰ ਦੱਸਿਆ ਜਾ ਰਿਹਾ ਕਿ ਦੋਨੋਂ ਗਰੀਬ ਜਿਹੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਆ ਔਰ ਘਰ ਦਾ ਖਰਚਾ ਪਾਣੀ ਚਲਾਉਣ ਵਾਲੇ ਵੀ ਇਹ ਦੋਨੋਂ ਨੌਜਵਾਨ ਨੇ। ਪਰ ਦੋਨਾਂ ਨੌਜਵਾਨਾਂ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਦੋਨਾਂ ਦੀ ਹੁਣ ਮੌਤ ਹੋ ਚੁੱਕੀ ਹੈ, ਤਾਂ ਘਰ ਦਾ ਕਹਿ ਲਈਏ ਕਿ ਸਹਾਰਾ ਖੁੰਝ ਚੁੱਕਿਆ ਹੈ, ਕਿਉਂਕਿ ਇਹੀ ਕਮਾ ਕੇ ਘਰ ਦਿੰਦੇ ਸੀਗੇ, ਇਹਨਾਂ ਦੀ ਹੀ ਕਮਾਈ ਦੇ ਨਾਲ ਘਰ-ਬਾਰ ਚੱਲਦਾ ਸੀ, ਆਰਥਿਕ ਸਥਿਤੀ ਇਹਨਾਂ ਦੇ ਉੱਪਰ ਨਿਰਭਰ ਸੀਗੀ, ਪਰ ਇਹ ਦੋਨਾਂ ਦੀ ਹੁਣ ਮੌਤ ਹੋ ਚੁੱਕੀ ਹੈ। ਤਾਂ ਪਰਿਵਾਰ ਗਹਿਰੇ ਸਦਮੇ ਦੇ ਵਿੱਚ ਹੈ। ਇੱਕ ਤਾਂ ਔਲਾਦ ਜਿਹੜੀ ਹੈ ਉਹ ਦੁਨੀਆ ਤੋਂ ਰੁਖਸਤ ਹੋ ਚੁੱਕੀ ਹੈ, ਪਰਿਵਾਰ ਦਾ ਸਹਾਰਾ ਵੀ ਖੁੰਝ ਚੁੱਕਿਆ ਹੈ, ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਸਮੇਂ ਮਾਂ ਪਿਓ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ ਜਦੋਂ ਔਲਾਦ ਕਹਿੰਦੇ ਆ ਕਿ ਸੀਨੇ ਦਾ ਟੁਕੜਾ ਹੁੰਦੀ ਹੈ, ਦਿਲ ਦਾ ਟੁਕੜਾ ਹੁੰਦੀ ਹੈ। ਤਾਂ ਇਹ ਹੁਣ ਦੁੱਖਾਂ ਦਾ ਪਹਾੜ ਇਸ ਪਰਿਵਾਰ ਤੇ ਟੁੱਟਿਆ ਹੈ ਕਿ ਇਹਨਾਂ ਦਾ ਪੁੱਤ ਇਸ ਦੁਨੀਆ ਦੇ ਵਿੱਚੋਂ ਚਲਾ ਗਿਆ, ਦੋਨਾਂ ਨੌਜਵਾਨਾਂ ਦੀ ਮੌਤ ਹੋ ਚੁੱਕੀ।